ਲੋਕ ਸਭਾ ਹਲਕਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ ਪਾਲਾ ਰਾਮ ਦੇ ਹੱਕ ਵਿੱਚ ਮੀਟਿੰਗ ਹੋਈ। ਅੱਜ ਪਿੰਡ ਮੱਲਵਾਲਾ ਵਿਖੇ ਆਜ਼ਾਦ ਉਮੀਦਵਾਰ ਪਾਲਾ ਰਾਮ ਸਰਪੰਚ ਦੇ ਹੱਕ ਵਿੱਚ ਡਾਕਟਰ ਦਲਜੀਤ ਸਿੰਘ ਚੌਹਾਨ, ਗੁਰਗਿਆਨ ਵਾਲਮੀਕ ਧਰਮ ਸਮਾਜ ਰਜਿਸਟਰਡ ਅੰਮ੍ਰਿਤਸਰ ਨੇ ਪਾਲਾ ਰਾਮ ਦੇ ਹੱਕ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਆਈਸੀ ਭਾਈਚਾਰੇ ਜਿਵੇਂ ਬਾਜੀਗਰ, ਵਣਜਾਰੇ, ਬੌਰੀਏ, ਸਿੱਖ ਭਾਈਚਾਰੇ ਨੂੰ ਕਿਸੇ ਵੀ ਪਾਰਟੀ ਨੇ ਕੋਈ ਟਿਕਟ ਨਹੀਂ ਦਿੱਤੀ ਅਤੇ ਨਾ ਹੀ ਸਾਡੀ ਕੋਈ ਸੁਣਵਾਈ ਕੀ- ਕਰ ਰਹੇ ਹਨ। ਇਸ ਕਰਕੇ ਅਸੀਂ ਪਾਲਾ ਰਾਮ ਸਮੇਤ ਕਈ ਹਲਕਿਆਂ ਵਿੱਚ ਆਪਣੇ ਭਾਈਚਾਰੇ ਵੱਲੋਂ ਆਜ਼ਾਦ ਉਮੀਦਵਾਰ ਚੋਣ ਵਿੱਚ ਚੋਣ ਮੈਦਾਨ ਵਿੱਚ ਉਤਾਰਿਆ ਹੈ। ਇਸ ਕਰਕੇ ਅਸੀਂ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਆਪਣੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਦੂਜੀਆਂ ਪਾਰਟੀਆਂ ਨੂੰ ਆਪਣੀ ਬਰਾਦਰੀ ਦੀ ਤਾਕਤ ਦਾ ਪਤਾ ਲੱਗ ਸਕੇ। ਇਸ ਮੌਕੇ ਸਰਪੰਚ ਪਾਲਾ ਰਾਮ ਨੇ ਕਿਹਾ ਕਿ ਮੈਨੂੰ ਪਿੰਡਾਂ ਵਿੱਚੋਂ ਬਹੁਤ ਸਮਰਥਨ ਮਿਲ ਰਿਹਾ ਹੈ ਅਤੇ ਸਾਡੇ ਭਾਈਚਾਰੇ ਦੇ ਲੋਕ ਹੁਣ ਜਾਗ ਚੁੱਕੇ ਹਨ ਅਤੇ ਇਹ ਜਾਣ ਚੁੱਕੇ ਹਨ ਕਿ ਦੂਜੀਆਂ ਪਾਰਟੀਆਂ ਸਾਡਾ ਕੋਈ ਕੰਮ ਨਹੀਂ ਸਵਾਰਦੀਆਂ। ਇਸ ਮੌਕੇ ਉਹ ਆਪ ਜਾਗਰਤ ਹੋ ਚੁੱਕੇ ਹਨ ਅਤੇ ਚੋਣ ਮੈਦਾਨ ਵਿੱਚ ਕੁੱਦ ਚੁੱਕੇ ਹਨ ਅਤੇ ਮੈਂ ਸਾਡੇ ਭਾਈਚਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ, ਤਾਂ ਕਿ ਮੈਂ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਲੋਕਾਂ ਦੇ ਹੱਕਾਂ ਵਿੱਚ ਆਵਾਜ਼ ਉਠਾਵਾਂ। ਇਸ ਮੌਕੇ ਵੱਡੀ ਗਿਣਤੀ ਵਿੱਚ ਸਪੋਰਟਰ ਅਤੇ ਹਾਜ਼ਰ ਸਨ। Rangla Punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ। ਹਾਂਜੀ ਸਰ, ਕੀ ਨਾਂ ਜੀ ਆਪਣਾ ਤੇ ਕਿਹਦੀ ਸਪੋਰਟ ਤੇ ਆਏ ਹੋ ਤੁਸੀਂ ਅੱਜ ਇੱਥੇ?
ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਅੰਮ੍ਰਿਤਸਰ। ਅੱਜ ਲੋਕ ਸਭਾ ਹਲਕਾ ਤੋਂ ਆਜ਼ਾਦ ਉਮੀਦਵਾਰ ਪਾਲਾ ਰਾਮ
ਹੂੰ
ਪਾਲਾ ਰਾਮ ਜਿਹੜੇ ਆਜ਼ਾਦ ਉਮੀਦਵਾਰ ਆ ਲੋਕ ਸਭਾ ਹਲਕਾ ਬਠਿੰਡਾ ਤੋਂ, ਅੱਜ ਮੈਂ ਉਹਦੇ ਪਿੰਡ ਉਹਦੇ ਘਰ ਆਇਆ। ਇੱਥੇ ਪਿੰਡ ਵਾਸੀਆਂ ਨੇ ਬੜਾ ਪਿਆਰ ਸਤਿਕਾਰ ਦਿੱਤਾ। ਮੈਂ ਪਾਲਾ ਰਾਮ ਦੀ ਸਪੋਰਟ ਤੇ ਆਇਆ। ਸਾਰੇ ਹੀ ਸਾਡੇ ਸਮਾਜ ਨੂੰ, ਐਸਸੀ ਭਾਈਚਾਰੇ ਨੂੰ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਅਸੀਂ ਲੋਕ ਸਭਾ ਹਲਕਾ ਬਠਿੰਡੇ ਤੋਂ ਪਾਲਾ ਰਾਮ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ, ਜਿਨ੍ਹਾਂ ਦਾ ਚੋਣ ਨਿਸ਼ਾਨ ਸੀਸੀਟੀ ਕੈਮਰਾ, ਇੱਕ ਇੱਕ ਵੋਟ ਪਾ ਕੇ ਇਹਨੂੰ ਕਾਮਯਾਬ ਕਰੀਏ।
ਹਾਂਜੀ ਸਰ, ਤੁਸੀਂ ਬਠਿੰਡਾ ਲੋਕ ਸਭਾ ਹਲਕਾ ਤੋਂ ਉਮੀਦਵਾਰ ਹੋ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਗਾਰੇ ਦੇ ਚਰਨਜੀਤ ਭਰਾ ਜੀ, ਪਹਿਲਾਂ ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ, ਤੁਸੀਂ ਕੀਮਤੀ ਸਮਾਂ ਕੱਢਿਆ ਤੇ ਸਾਡੇ ਸੰਤ ਸਮਾਜ ਦੇ ਸਾਡੇ ਡਾਕਟਰ ਦਲਜੀਤ ਸਿੰਘ ਪਹੁੰਚੇ ਨਾ ਇੱਥੇ, ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ। ਹੋਰ ਸੰਗਤਾਂ ਆਈਆਂ, ਅਸੀਂ ਜਿਹੜੇ ਦੂਰ ਪਿੰਡਾਂ ਚੱਲ ਗਏ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਜਿਹੜੀ ਗੱਲ ਤੁਸੀਂ ਹੁੰਗਾਰੇ ਦੀ ਕਰਨਾ, ਲੋਕ ਚਰਨਜੀਤ ਜੀ ਭਰਾ ਜੀ ਨੇ ਸਾਰੇ ਅੱਕ ਚੁੱਕੇ ਨੇ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਝਾੜੂ ਵਾਲਿਆਂ ਤੋਂ। ਹੁਣ ਲੋਕਾਂ ਨੇ ਮਨ ਬਣਾ ਲਿਆ ਵੀ ਵੋਟ ਆਪਾਂ ਕਿਸੇ ਨੂੰ ਪਾਉਣੀ ਨਹੀਂ।
ਵੀ ਆਪਾਂ ਆਜ਼ਾਦ ਨੂੰ ਵੋਟ ਪਾ ਦਿਓ। ਇਹ ਲੋਕਾਂ ਨੇ ਫੈਸਲਾ ਬਣਾ ਚੁੱਕਿਆ। ਮੈਂ ਟੋਟਲ ਪਿੰਡ ਪਿੰਡ ਗਿਆ, ਪੰਜ ਸੌ ਸੱਤਰ ਪਿੰਡਾਂ ਸਾਰਿਆਂ ਗਿਆ, ਟੋਟਲ ਮੰਡੀਆਂ 'ਚ ਗਿਆ ਮੈਂ। ਉੱਥੇ ਮੈਨੂੰ ਇਹ ਰਿਪੋਰਟ ਆ ਰਹੀ ਹੈ ਵੀ ਸਾਰੇ ਲੋਕਾਂ ਨੂੰ ਅੱਕ ਚੁੱਕੇ ਆ, ਇਹਨਾਂ ਨੇ ਕੁਝ ਨਹੀਂ ਕੀਤਾ। ਉਮੀਦਾਂ ਸੀਗੀਆਂ ਬਾਨਵੇਂ ਵਾਲਿਆਂ ਤੇ, ਉਮੀਦਾਂ ਸੀਗੀਆਂ ਸੱਤ ਰਾਜ ਸਭਾ ਵਾਲਿਆਂ ਤੇ, ਪਰ ਉਸ ਰਾਜ ਸਭਾ ਨੇ ਕੀਤਾ ਤੇ ਬਾਨਵੇਂ ਵਾਲਿਆਂ ਨੇ ਕੁਛ ਕੀਤਾ। ਆ ਖੜੀਆਂ ਬੀਬੀਆਂ ਮੇਰੇ ਸਤਿਕਾਰਯੋਗ, ਛੱਬੀ ਮਹੀਨੇ ਹੋ ਗਏ, ਇੱਕ ਬੀਬੀ ਕਹੇ ਵੀ ਛੱਬੀ ਹਜ਼ਾਰ ਦੇ ਖਾਤੇ ਆਇਆ, ਮੈਂ ਕੱਲ੍ਹ ਨੂੰ ਭੇਜੂਗਾ। ਜਿਹੜਾ ਕਹੂਗਾ ਨਾ ਵੀ ਇਹ ਮੈਂ ਉਸ ਖਾਤੇ ਉਹ ਹੱਕ 'ਚ ਭੇਜੂਗਾ, ਪਰ ਇਹਨਾਂ ਨੂੰ ਨਹੀਂ ਮਿਲਿਆ। ਹਾਰ ਕੇ ਆਖੇ ਮੈਨੂੰ ਇਹਨਾਂ ਨੇ ਕਿਹਾ ਵੀ ਤੂੰ ਆਪਦਾ ਸੰਘਰਸ਼ ਲੜ, ਸਾਨੂੰ ਸਰਕਾਰਾਂ ਕੋਈ ਨਹੀਂ ਦਿੱਤਾ, ਹੁਣ ਸਾਨੂੰ ਸਰਕਾਰਾਂ ਦੇਣਗੀਆਂ। ਮੈਂ ਪਿੰਡ ਪਿੰਡ ਦੀ ਗੱਲ ਕਰਾਂ, ਮੈਂ ਜਿਹੜੇ ਪਿੰਡ ਗਿਆ ਨਾ ਮੈਨੂੰ ਪੂਰਾ ਹੌਸਲਾ ਮਿਲਿਆ ਔਰ ਤੇਰੇ ਨਾਲ ਖੜੇ ਆ ਤੇ ਖੜੇ ਵੀ ਆ ਜਾਣਾ ਹੂੰ। ਜਿੰਨਾ ਮੇਰਾ ਸੰਤ ਸਮਾਜ ਭਾਈਚਾਰਾ ਜਿੰਨਾ ਵੀ ਹੈ ਤੇ ਕਿਸਾਨ ਯੂਨੀਅਨ ਦੇ ਭਾਈ ਅ, ਏਕਤਾ ਵਾਲੇ ਜਿੰਨੇ ਵੀ ਨਾ ਸਾਰਿਆਂ ਦਾ, ਤੇ ਮੈਨੂੰ ਪੂਰਾ ਹੰਗਾਰਾ ਦਿੱਤਾ ਇਹਨਾਂ ਨੇ। ਤੇ ਮੈਂ ਬਠਿੰਡਾ ਲੋਕ ਸਭਾ ਇਲੈਕਸ਼ਨ ਲੜਦੇ ਆ, ਮੈਂ ਨਹੀਂ ਲੜਦਿਆ, ਇਹ ਮੇਰੇ ਬਠਿੰਡਾ ਦੇ ਲੋਕ ਨਿਵਾਸੀ ਲੜਦੇ ਨਾ। ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਵੀ ਤੂੰ ਕਿਸੇ ਕੋਲ ਟੈਨਸ਼ਨ ਨਹੀਂ ਲੈਣੀ, ਅਸੀਂ ਖੜੇ ਆ। ਇਹ ਖੜੇ ਆ ਤੇ ਮੈਂ ਖੜਾ ਇਹਨਾਂ ਨਾਲ।
ਹਾਂ ਮਾਤਾ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ ਪਾਲਾ ਰਾਮ ਸਰਪੰਚ ਬਾਰੇ ਜੋ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਆ?
ਚਾਲੀ ਸਾਲ ਹੋ ਗਏ ਪ੍ਰਧਾਨਗਿਰੀ ਕਰਦੀ ਨੂੰ।
ਹਾਂਜੀ।
ਅੱਜ ਨਹੀਂ ਕੋਈ ਮੈਨੂੰ ਉਸ ਪਾਰਟੀ ਨੇ ਮੇਰਾ ਕੁਛ ਨਹੀਂ ਵਿਗੜਿਆ ਤੇ ਨਾ ਕੋਈ ਕਰ ਸਕੀ। ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਤਹਿਸੀਲ, ਥਾਣਾ ਸੰਗਤ, ਇਹਦੇ ਨਾਲ ਮੈਂ ਬਹੁਤ ਉਹਨਾਂ ਦੇ ਸਹਿਮਤ ਰਹੀ। ਉਹਨਾਂ ਨਾਲੋਂ ਹੁਣ ਟੁੱਟ ਕੇ ਮੈਂ ਪਾਲੇ ਰਾਮ ਦੇ ਨਾਲ ਰਲਦੀ ਹਾਂ। ਇਸ ਤੋਂ ਮੈਂ ਸਾਰੀ ਜੋ ਮਰਜ਼ੀ ਇਸ ਤੋਂ ਮੈਂ ਆਪਦਾ ਕੰਮ ਕਰਵਾ ਸਕਦੀ।
ਉਮੀਦ ਹੈਗੀ ਹੈ ਵੀ ਪਾਲਾ ਰਾਮ ਸਰਪੰਚ ਜਿੱਤ ਕੇ ਕੰਮ ਕਰੂ?
ਹੋਊ ਜੀ। ਹਾਂ, ਹਾਂਜੀ।
ਪਹਿਲਾਂ ਸਰਪੰਚ ਵੇਲੇ ਕੰਮ ਇਹਨੇ ਕੀਤੇ?
ਬਹੁਤ ਜ਼ਿਆਦਾ ਕੀਤੇ।
ਠੀਕ ਹੈ ਜੀ।
ਜੇ ਸਾਡੇ ਕੰਮ ਕੀਤੇ ਤਾਂ ਇਹਦੇ ਮਗਰ ਲੱਗੇ ਖੜੇ ਆ।
ਠੀਕ ਹੈ।
ਜੇ ਸਾਡੇ ਕੰਮ ਨਾ ਕਰੇ ਹੁੰਦੇ ਤਾਂ ਸਾਨੂੰ ਕੋਈ ਮਤਲਬ ਨਹੀਂ ਸੀ ਇਹਦੇ ਮਗਰ ਆਉਣ ਦਾ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਜੀਤਾ ਰਾਮ ਜੀ, ਪਿੰਡ ਜੱਸੀ ਬਾਗ ਵਾਲੀ ਹੈ।
ਹਾਂਜੀ, ਅੱਜ ਤੁਸੀਂ ਮੱਲ ਵਾਲਾ ਪਿੰਡ ਆਏ ਹੋ ਸਪੋਰਟ ਤੇ ਪਾਲਾ ਰਾਮ ਜੀ ਦੇ, ਕੀ ਕਹਿਣਾ ਚਾਹੁੰਦੇ ਹੋ?
ਆਜ਼ਾਦ ਉਮੀਦਵਾਰ ਐਮਐਲਏ ਜੀ ਆ। ਅਸੀਂ ਇਲੈਕਸ਼ਨ ਲੜੇ ਆ ਪਹਿਲਾਂ, ਇਹ ਤੋਂ ਪਹਿਲਾਂ ਬਠਿੰਡਾ ਦਿਹਾਤੀ ਤੇ, ਤੇ ਹੁਣ ਪਾਲਾ ਰਾਮ ਦੀ ਸਪੋਰਟ ਕਰਨ ਅਸੀਂ ਆਏ ਆ ਤੇ ਇਹਨੂੰ ਅਸੀਂ ਆਪ ਆਜ਼ਾਦ ਕਰਕੇ ਤਿਆਰ ਕਰਿਆ, ਸਮਰਥਨ ਦਿੱਤਾ ਇਹਨੂੰ ਅਸੀਂ।
ਠੀਕ।